ਫੜਿਆ ਹੋਇਆ ਦੱਸਿਆ ਜਾ ਰਿਹਾ ਕਿ
ਚਿੱਟਾ ਲੰਦਾ ਕਿੱਥੋਂ ਤੂੰ ਪੀਣਾ ਸੀ? ਚਿੱਟਾ ਲੰਦਾ ਕਿੱਥੋਂ ਪੀਣਾ ਸੀ?
ਭਾਬੀਆਂ ਤੋਂ ਵੀਰੇ, ਭਾਬੀਆਂ ਆ ਨਾਲ ਆ ਨਾਲ ਰਹਿੰਦੇ।
ਹੈਂ? ਕਿਹੜੀ ਭਾਬੀ ਉਹ? ਹੈਂ? ਕਿ ਨਾਮ ਕੀ ਭਾਬੀ ਦਾ? ਉੱਪਰ ਮੂੰਹ ਕਰਕੇ ਗੱਲ ਕਰ।
ਜੋਤੀ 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 ਜੋਤੀ।
ਹੈਂ? ਕਿਹੜੀ ਜੋਤੀ? ਇਹਦੀ ਜੋਤੀ, ਜੋਤੀ ਕੌਣ ਹੈ ਇਹ?
ਜਨਾਨੀ ਹੈ ਜੀ।
ਜਨਾਨੀ ਆ। ਕਿੱਥੇ ਦੀ ਰਹਿਣ ਵਾਲੀ, ਦੱਸ ਦੀ ਪੂਰਾ।
ਆ ਨਾਲ ਮੰਦਰ ਇੱਧਰ ਸਕੂਲ ਦੇ ਕੋਲ।
ਕੀ ਨਾਮ ਕੀ ਮਹੱਲੇ ਦਾ, ਕਿੱਥੋਂ ਸਮਾਨ ਲੈਂਦਾ ਤੂੰ? ਉਹਦਾ ਨਾਮ ਦਾ ਦੱਸ ਨਾ ਮਹੱਲੇ ਦਾ।
ਭਾਈ ਆ ਤੇ ਨਾਲ ਤੇ ਲਾਗੇ ਵੇਚਦੇ, ਸਾਰਿਆਂ ਨੂੰ ਪਤਾ ਹੈ।
ਕਿੱਦਾਂ ਗ੍ਰਾਮੀ ਲੈਂਦਾ ਉਹਨਾਂ ਕੋਲ?
ਆ ਨਾਲ ਇੱਥੇ ਵੇਚਦੇ ਭਾਈ।
ਕਿੰਨੇ ਰੁਪਏ ਗ੍ਰਾਮੀ ਲੈਂਦਾ ਉਹਨਾਂ ਕੋਲ?
ਗ੍ਰਾਮੇ ਨਹੀਂ ਲੈਂਦਾ, ਪੀਸ ਲੈਂਦਾ ਜੀ।
ਪੀਸ ਲੈਂਦਾ? ਕਿੰਨੇ ਦਾ ਪੀਸ ਮਿਲਦਾ?
ਚਾਰ ਪੰਜ ਚਾਰ ਪੰਜ ਸੌ ਚਾਰ ਪੰਜ ਸੌ ਦਾ ਜੀ।
ਹੈ? ਚਾਰ ਪੰਜ ਸੌ ਰੁਪਏ ਦਾ।
ਕਿੰਨੇ ਦੇਰ ਤੋਂ ਕੰਮ ਕਰਦੀ ਇਦਾਂ ਦਾ?
ਹੁਣ ਤਾਂ ਖਾਸਾ ਟਾਈਮ ਹੋ ਗਿਆ।
ਖੜੇ ਹੋ ਕੇ ਗੱਲ ਮਾਰੀ, ਖੜੇ ਹੋ ਕੇ ਗੱਲ, ਖੜੇ ਹੋ ਭਾਈ ਨੂੰ। ਕਿੰਨੀ ਲੋਕੀ ਕੰਮ ਕਰਦੇ ਨੇ ਉਹਨੂੰ?
ਹੈ।
ਤੈਨੂੰ ਮਾੜੀ ਸ਼ਰਮ ਮਹਿਸੂਸ ਕੋਈ ਨਹੀਂ ਇਹਦੀ? ਤੂੰ ਚੋਰੀ ਕਰਦਾ ਸੀ।
ਬਹੁਤ ਸ਼ਰਮ ਆ, ਬਹੁਤ ਸ਼ਰਮ, ਬਹੁਤ ਬੇ ਬਹੁਤ ਬੇਇੱਜ਼ਤੀ ਭਾਈ, ਬਹੁਤ ਬੇਇੱਜ਼ਤੀ ਮਹਿਸੂਸ
ਹੈਂ? ਤੂੰ ਉਹਨਾਂ ਦਾ ਏਸੀ ਦੀਆਂ ਲਾਤੀਆਂ ਤਾਰਾਂ ਕੱਲ ਉਹਨਾਂ ਨੂੰ ਨੁਕਸਾਨ ਹੋ ਜਾਂਦਾ ਘਰ ਦੇ ਵਿੱਚ। ਪਹਿਲਾਂ ਵੀ ਗਾਸ ਹੁਣ ਕੋਈ ਅੱਗ ਲੱਗ ਜਾਂਦੀ, ਕੁਛ ਲੱਗ ਜਾਂਦਾ, ਕੌਣ ਜ਼ਿੰਮੇਵਾਰ ਸੀ ਇਹਦਾ? ਤੂੰ ਤਾਂ ਆਪਣੇ ਇੱਕ ਨਸ਼ੇ ਪਿੱਛੇ ਨ- ਅਗਲੇ ਨੂੰ ਨੁਕਸਾਨ ਕਰ ਦੇਣਾ ਲੱਖਾਂ ਰੁਪਏ ਦਾ ਤੂੰ।
ਇਹ ਮੈਂ ਮੰਨਦਾ ਗਲਤੀ
ਹੈਂ? ਤੁਸੀਂ ਦੇਖ ਸਕਦੇ ਹੋ ਇਸ ਲੜਕੇ ਵੱਲੋਂ ਨਸ਼ੇ ਦੀ ਹਾਲਤ ਵਿੱਚ ਚੋਰੀ ਕੀਤੀ ਗਈ। ਭਾਈ ਇਹਦੇ ਪਰਿਵਾ- ਪਰਿਵਾਰ ਵਾਲਿਆਂ ਨੂੰ ਕਿੱਦਾਂ ਘਰ 'ਚ ਕੌਣ ਕੌਣ ਤੇਰੇ ਹੋਰ?
ਭਾਈ।
ਨਹੀਂ ਚੋਰੀ ਕਰਨਾ ਆ, ਹੋਰ ਉਹਨੇ ਕਿਹੜੀ ਬਾਹ ਪਿਆ?
ਚੋਰੀ ਕਰਨਾ ਉਹਦਾ ਕਿਉਂ ਆਇਆ ਚੋਰੀ ਕਰ?
ਸਾਨੂੰ ਨਹੀਂ ਫਾਹ ਪਿਆ ਏਦਾਂ ਦਾ।
ਉਹਦਾ ਕਿਉਂ ਆਇਆ ਬਾਈ?
ਕੀ ਭਾਈ ਬੇਰੋਜ਼ਗਾਰੀ ਵੱਧਦੀ ਜਾ ਰਹੀ ਪੰਜਾਬ 'ਚ?
ਉਹਨੂੰ ਚਿੱਟੇ ਦਾ ਨਸ਼ਾ ਵਾ, ਤਾਂ ਹੀ ਉਹ ਆਇਆ ਵਾ, ਤਾਂ ਹੀ ਆ।
ਭਾਜੀ, ਬੇਰੋਜ਼ਗਾਰੀ ਵੱਧਦੀ ਵੀ ਪੰਜਾਬ 'ਚ, ਤਾਂ ਚਿੱਟਾ ਪੀਂਦੇ ਲੋਕੀ।
ਹਾਂਜੀ ਹਾਂਜੀ ਭਾਈ, ਬਸ ਬਸ।
ਹਾਂਜੀ ਹਾਂਜੀ ਭਾਈ, ਤਾਂ ਹੀ ਪੀਂਦੇ ਭਾਈ ਯਾਰ।
ਤੇ ਹੋਰ ਚੋਰੀਆਂ ਕਾਹਲੀ ਹੁੰਦੀਆਂ ਭਾਈ?
ਚੋਰੀ ਗੱਲ ਹੁੰਦੀ, ਇਹੀ ਗੱਲੋਂ ਹੁੰਦੀ ਪਈ ਬਾਈ ਯਾਰ, ਹੋਰ ਗੱਲ ਹੁੰਦੀ ਪਈ।
ਇਹੀ ਗੱਲ ਹੁੰਦੀ, ਨਸ਼ਾ ਨਹੀਂ ਪੂਰਤੀ ਨਹੀਂ ਹੈਗੀ ਨਸ਼ੇ ਦੀ ਪੂਰਤੀ।
ਭਾਈ, ਤੁਸੀਂ ਨਹੀਂ ਕਰਦੇ, ਤੁਹਾਨੂੰ ਕੋਈ ਤੋੜ ਥੋੜੀ ਆ।
ਤੁਸੀਂ ਇਹਨਾਂ ਨੂੰ ਰੋਜ਼ ਦਾ ਪੰਜ ਪੰਜ ਹਜ਼ਾਰ ਰੁਪਏ ਦੇਈ ਜਾਓ, ਇਹ ਚੋਰੀ ਨਹੀਂ ਕਰਨਗੇ।
ਅਸੀਂ ਨਹੀਂ ਕਰਦੇ, ਤੁਸੀਂ ਨਹੀਂ ਕਰਦੇ, ਕੋਈ ਨਹੀਂ ਕਰਦਾ।
ਆ ਰੋਜ਼ ਦਾ ਪੰਜ ਪੰਜ ਹਜ਼ਾਰ ਰੁਪਏ ਦੋ ਨਸ਼ੇ ਵਾਲਿਆਂ ਨੂੰ।
ਨਸ਼ੇ ਨੂੰ ਪੰਜ ਹਜ਼ਾਰ ਦੋ, ਪੰਜ ਸੌ ਦੇ ਨਾਲ ਪੀਸ ਆਣਾ ਤੇ ਇਹਨਾਂ ਸਰਨਾ ਫੇਰ ਨਹੀਂ ਤੇ ਇਹਨਾਂ ਨੇ ਤਾਂ ਮੋਟਾ ਹੀ ਪੈਦਾ
ਲੰਦੇ ਕਿੱਥੋਂ ਚਿੱਟਾ?
ਲੈਂਦੇ ਕਿੱਥੋਂ ਭਾਈ?
ਕਰਨੀ।
ਤੁਹਾਨੂੰ ਨਹੀਂ ਪਤਾ ਭਾਈ ਕਿੱਥੋਂ ਲੈਂਦੇ ਆ?
ਭਾਈ ਆਪਾਂ ਥੋੜੀ ਵੇਚਦੇ, ਕਿਤੇ ਸਾਨੂੰ ਪਤਾ ਹੋਵੇ।
ਭਾਈ ਸਭ ਥਾਂ ਜਾਂਦੇ ਤੁਸੀਂ ਭਾਈ, ਕੱਲੇ ਸਾਡੇ ਕੋਲ ਨਹੀਂ ਆਏ ਤੁਸੀਂ, ਸਭ ਥਾਂ
ਹਾਂ, ਆਪਾਂ ਕਿਤੇ ਪੀਂਦੇ ਤਾਂ ਆਪਾਂ ਵੇਚਦੇ।
ਤੇ ਤੁਸੀਂ ਭਾਈ ਵੀਡੀਓ ਬਣਾਉਂਦੇ ਉੱਤੇ ਸਾਰਾ ਕੁਝ ਪਤਾ ਕਿੱਥੋਂ ਮਿਲਦਾ ਕਿੱਥੋਂ ਨਹੀਂ।
ਜਾਂਦੇ ਆ। ਸਾਡੇ ਕੋਲ ਨਾ ਪਕਾਓ, ਤੁਹਾਨੂੰ ਸਾਰਾ ਪਤਾ ਭਾਈ ਕਿੱਥੋਂ ਆਉਂਦਾ ਵਾ।
ਹਾਂ, ਉਹਨਾਂ ਨੂੰ ਪੁੱਛੋ ਮਿਲਦਾ ਨਹੀਂ ਮਿਲਦਾ।
ਹਾਂ, ਇਹਨਾਂ ਨੂੰ ਕੋਈ ਇਹਨੂੰ ਪੁੱਛੋ ਪਹਿਲੇ ਕਿੱਥੋਂ ਮਿਲਦਾ ਵਾ ਜਿਹੜਾ ਪੀਂਦਾ ਵਾ, ਸਾਨੂੰ ਕੀ ਪੁੱਛਦੇ ਪਏ ਹੋ?
ਪੀਣ ਵਾਲਿਆਂ ਨੂੰ ਤਾਂ ਬਾਅਦ ਚੋਂ ਪੁੱਛੋ। ਹਾਂ ਹਾਂ, ਉਹਨੂੰ ਪੁੱਛੋ ਕਿ ਕੋ ਲੈ ਕੇ ਆਂਦਾ ਉਹ।
ਆਪਾਂ ਨੂੰ ਸ਼ਰਾਬ ਦਾ ਪਤਾ ਭਾਈ।
ਭਾਈ, ਇਹ ਤੱਕ ਪੁਲਿਸ ਨਹੀਂ ਆਈ।
ਭਾਈ, ਇਹ ਤਾਂ ਆਪ ਦੱਸ ਰਿਹਾ ਕਿੱਥੋਂ ਲਿਆਂਦਾ। ਜਦੋਂ ਇਹਨੂੰ ਪੁਲਿਸ ਫੜ ਕੇ ਲੈ ਕੇ ਜਾਏਗੀ, ਉਹ ਪੁੱਛੇਗੀ, ਉਹਨੂੰ ਵੀ ਦੱਸ ਦੇਗਾ।
ਭਾਈ, ਛੱਡ ਦੇ, ਛੱਡ ਦੇਣਾ।
ਨਹੀਂ ਦੱਸੇਗਾ, ਦੱਸ ਵੀ ਦੇਗਾ, ਉਹਨਾਂ ਨੇ ਕੁਝ ਨਹੀਂ ਕਰਨਾ।
ਕਿਉਂ ਨਹੀਂ ਕਾਰਵਾਈ ਹੁੰਦੀ?
ਕਿਉਂ?
ਭਾਈ, ਇਹ ਇਹਨਾਂ ਨੂੰ ਪੁੱਛੋ, ਗੱਲ ਹੀ ਨਹੀਂ ਹੁੰਦੀ।
ਨਹੀਂ, ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ ਵੀ ਭਾਜੀ ਫਿਰ?
ਭਾਈ ਨਹੀਂ ਕਰਦੀ ਇੱਥੇ।
ਕਿਉਂ ਨਹੀਂ ਕਾਰਵਾਈ ਕਰਦੀ?
ਭਾਈ ਸਰਕਾਰ ਹੀ ਏਦਾਂ ਦੀ ਏ, ਉਹਨੇ ਕਾਰਵਾਈ ਕਰਨ ਹੀ ਨਹੀਂ ਦੇਣੀ, ਗੱਲ ਹੀ ਖਤਮ ਆ।
ਭਾਈ, ਝਾੜੂ ਇਹ ਫੇਰਦਾ ਦਾ।
ਉਹ ਸਾਰੀ ਸਰਕਾਰ ਆਪਣਾ ਹੀ ਕਾਰਵਾਈ ਆਪਣੀ ਆ ਸਾਰਾ ਕੁਝ।
ਤੁਸੀਂ ਖੁਸ਼ ਨਹੀਂ ਹੈਗੇ? ਆਮ ਪਾਰਟੀ ਆਈ ਹੈ, ਖੁਸ਼ ਨਹੀਂ ਲੱਗਦੇ ਨੇ?
ਹਾਂ।
ਕੱਖ ਵੀ ਆਮ ਬਾਲ।
ਕੁਛ ਨਹੀਂ ਹੁੰਦਾ ਭਾਈ, ਇੱਥੇ ਲੜਾਈ ਹੋ ਜਾਏ ਤਾਂ ਨਹੀਂ ਕਾਰਵਾਈ ਹੁੰਦੀ ਹੈ, ਤਾਂ ਫੇਰ ਚੋਰੀ ਕਰ ਲਈ ਇਹਨੇ। ਹਾਂ, ਫੇਰ ਚੋਰੀ।
ਕਿੱਦਾਂ ਛੱਡਦੇ ਪਏ ਉਹਨੂੰ?
ਭਾਈ, ਇਹ ਛੱਡ ਦਿੰਦੇ ਫੇਰ ਪੁਲਿਸ ਵਾਲੇ ਛੱਡ
ਪੁਲਿਸ ਆਂਦੀ ਨਹੀਂ,
ਹਾਂਜੀ, ਹੈ
ਦਿੰਦੇ ਆ ਜੀ, ਪੁਲਿਸ ਵਾਲੇ ਛੱਡ ਦਿੰਦੇ ਆ,
ਛੱਡ ਦਿੰਦੇ, ਪੁਲਿਸ ਆਂਦੀ ਨਹੀਂ।
ਪੁਲਿਸ ਵਾਲੇ ਛੱਡ ਦਿੰਦੇ ਆ?
ਛੱਡ ਦਿੰਦੇ ਹੀ।
ਹੋ ਗਿਆ ਨੂੰ
ਪੁਲਿਸ ਵਾਲੇ ਛੱਡ ਦਿੰਦੇ ਆ?
ਹਾਂ, ਡਿਵੀਜ਼ਨ ਨੰਬਰ ਪੰਜ ਲੱਗਦਾ ਇੱਥੇ ਆਪਾਂ ਨੂੰ,
ਜਾਣ ਦੇ ਭਾਈ।
ਅੱਛਾ ਜੀ।
ਇਹ ਛੱਡ ਦਿੰਦੇ ਸਾਰੇ।
ਭਾਜੀ, ਕਿੰਨੀ ਕੁ ਦੂਰ ਹੈ ਥਾਣਾ? ਥਾਣਾ ਕਿੰਨੀ ਕੁ ਦੂਰ ਹੈ ਇੱਥੋਂ?
ਥਾਣਾ ਕਿੰਨੀ ਕੁ ਦੂਰ ਆ? ਜ਼ਿੰਮੇਵਾਰ ਚੱਕਦੇ ਹੋ?
ਤੁਸੀਂ ਕਹਿੰਦੇ ਛੱਡ ਦੋ, ਤੁਸੀਂ ਨਹੀਂ ਛੱਡਣਾ ਇਹਨੂੰ।
ਤੁਸੀਂ ਚੱਕਦੇ ਹੋ? ਤੁਸੀਂ ਲਾਇਓ ਵੇ, ਤੁਸੀਂ ਲਾਇਓ, ਤੁਸੀਂ ਲਾਇਓ, ਤੁਸੀਂ ਲਾਇਓ।
ਅਸੀਂ ਕਿੱਥੇ ਲੈ ਮੈਂ ਅਸੀਂ ਕਿੱਥੇ ਲੈ ਜਾਣਾ? ਨਹੀਂ, ਰੋਲਾ ਤੁਸੀਂ ਜ਼ਿੰਮੇਵਾਰੀ ਭਾਈ ਚੱਕਦੇ, ਤੁਸੀਂ ਜ਼ਿੰਮੇਵਾਰੀ ਚੱਕਦੇ, ਨਹੀਂ ਛੱਡਣ ਇਹ, ਨਹੀਂ ਛੱਡਣ। ਲਾਈਵ ਚੱਲਦਾ ਪਿਆ। ਅੱਲਾ ਫਿਰ ਲੈ ਕੇ ਜਾਓ, ਛੱਡ ਲੈ ਕੇ ਜਾਓ, ਲੈ ਕੇ ਜਾਓ ਇਹਨੂੰ। ਕਹਿੰਦਾ ਛੱਡ ਦੋ, ਛੱਡਤਾ ਇਹਨਾਂ ਨੇ, ਫੇਰ ਫੇਰ ਛੱਡਤਾ। ਏਦਾਂ ਨਹੀਂ, ਉਹਨਾਂ ਛੱਡ ਦੇਣਾ। ਤੁਸੀਂ ਲੈ ਕੇ ਹਾਂ, ਇਹ ਤੁਸੀਂ ਲੈ ਜਾਓ,
ਤੁਸੀਂ
ਅਸੀਂ ਕਿਉਂ ਲੈ ਕੇ ਜਾਈਏ?
ਤੁਸੀਂ ਲੈ ਜਾਓ।
ਮੈਂ ਕਿਉਂ ਲਾਵਾਂ?
ਏਦਾਂ ਨਹੀਂ ਹੋਣਾ, ਇਹ ਛੱਡ ਦੇਣਾ ਉਹਨਾਂ ਨੇ।
ਮੈਂ ਕਿਉਂ ਪਾਰਟੀ ਬਣਾ
ਹਾਂ, ਤੁਸੀਂ ਕਿਹੜੀ ਚੱਕਰ
ਓ ਯਾਰ
ਬਣਾਣੀ ਨਹੀਂ?
ਚ ਘੁੰਮਦੇ ਪਏ ਆ?
ਛੱਡੋ।
ਸਾਡਾ ਕੰਮ ਆ
ਇਹ ਛੱਡ ਦੇਣਾ ਇਹਨਾਂ ਨੇ। ਤੁਸੀਂ ਲੈ ਜਾਓ, ਲੈ ਜਾਓ, ਲੈ ਜਾਓ ਇਹਨੂੰ, ਨਾਲ ਲੈ ਜਾਓ, ਫੜਿਆ, ਲੈ ਜਾਓ, ਲੈ ਜਾਓ, ਮੇਰੀ ਜਾਨ ਹੈ, ਲੈ ਜਾਓ, ਤੁਸੀਂ ਲੈ ਜਾਓ।
ਚੱਜ ਦਾ ਹੀ ਕਰਨ ਦੇ। ਅਸੀਂ ਕਿਉਂ ਲੈ ਕੇ ਜਾਈਏ?
ਫੇਰ ਛੱਡ ਦੇਣਾ ਉਹਨਾਂ ਨੇ, ਫੇਰ ਛੱਡ ਦੇਣਾ ਉਹਨਾਂ ਨੇ, ਛੱਡ ਦੇਣਾ ਉਹਨਾਂ ਨੇ।
ਅਸੀਂ ਕਿਉਂ ਲੈ ਕੇ ਜਾਈਏ? ਅਸੀਂ ਕਿਉਂ ਲੈ ਕੇ ਜਾਈਏ?
ਹਾਂ, ਫੇਰ ਹੀ ਨਹੀਂ ਲੱਗ ਜਾਣਾ ਇਹਨੂੰ, ਛੱਡ ਦੇਣਾ ਉਹਨਾਂ ਨੇ।
ਹੈਂ? ਤੇ ਫਿਰ ਤੁਹਾਨੂੰ ਕਿਹਾ ਲੈ ਕੇ ਜਾਓ।
ਤੁਸੀਂ
ਭਾਈ, ਰੋਜ਼ ਦਾ ਦੋ ਦੋ ਹਜ਼ਾਰ ਰੁਪਇਆ ਕਿੱਥੋਂ ਲਿਆਣਾ ਵਾ?
ਨਸ਼ੇ ਨਸ਼ੇ
ਚੋਰੀਆਂ ਕਰਕੇ ਲਿਆਣਾ ਵਾ। ਉਹ ਕਿਹੜਾ ਉਹ ਕਿਹੜਾ ਬੈਂਕ 'ਚ ਲੱਗੇ ਆ?
ਲਿਆਣਾ ਜੀ। ਹਾਂ,
ਭਾਜੀ, ਇੰਨਾ ਰੋਡ ਚੱਲ ਰਿਹਾ, ਹਜੇ ਇੰਨਾ ਟਾਈਮ ਵੀ ਨਹੀਂ ਹੋਇਆ
ਹਾਂ, ਓਏ ਆ ਟਾਈਮ ਨਹੀਂ
ਬਿਲਕੁਲ ਸਹੀ ਗੱਲ ਆ
ਤੇ
ਦੇਖਦੇ ਭਾਈ।
ਭਾਈ,
ਨਸ਼ਾ ਨਸ਼ਾ ਨਹੀਂ ਮੰਨਦਾ।
ਹਜੇ ਇਹਨਾਂ ਨੂੰ ਮਤਲਬ ਕਿਸੇ ਦਾ ਡਰ ਨਹੀਂ ਹੈਗਾ।
ਕਿਸੇ ਦਾ ਡਰ ਨਹੀਂ ਭਾਈ ਇਹਨਾਂ ਨੂੰ।
ਨਸ਼ਾ ਮਾਂ ਨਸ਼ਾ ਹੀ ਮਾਂ ਪਿਓ ਨਹੀਂ ਮੰਨਦਾ। ਇਹ ਕੀ ਕੀ ਆ?
ਹਾਂ, ਉਹ ਨਸ਼ਾ ਪੂਰਾ ਕਰਨਾ ਉਹਨਾਂ ਨੇ ਆਪਣਾ।
ਨਸ਼ਾ ਮਾਂ ਪਿਓ ਨਹੀਂ ਮੰਨਦਾ। ਨਸ਼ਾ ਤੇ ਪੂਰਾ ਕਰਨਾ ਹੀ ਕਰਨਾ ਉਹਨਾਂ ਨੇ ਭਾਈ।
ਹਾਂ, ਕਿੱਥੋਂ ਮਰਜ਼ੀ ਕਰਨ ਉਹ,
ਜਿੰਦਾ ਚਿੱਟਾ ਜਿੰਦਾ ਚਿੱਟਾ ਆਂਦਾ ਪਿਆ ਵਾ, ਚਿੱਟਾ ਜਲੰਧਰ 'ਚ ਹੈਗਾ ਵਾ, ਪੰਜਾਬ 'ਚ ਆਪਣੇ 'ਚ ਕੋਈ ਕੁਛ ਨਹੀਂ ਕਰ ਸਕਦਾ।
ਦੋਨੀ ਦੇਰ ਇਹਨਾਂ ਨੇ ਇਹੀ ਕੁਛ ਕਰਨਾ ਭਾਈ।
ਜਿਹੜੀ ਮਰਜ਼ੀ ਸਰਕਾਰ ਆਈ ਹੈ ਭਾਈ,
ਭਾਈ, ਸਰਕਾਰਾਂ ਵੱਲੋਂ ਤਾਂ ਦਾਅਵੇ ਕੀਤੇ ਜਾਂਦੇ ਨੇ, ਸਾਡੀ ਸਰਕਾਰ ਆਏਗੀ ਤੇ ਇੱਥੇ ਨਸ਼ਾ ਬੰਦ ਕਰਾਂਗੇ।
ਕੋਈ ਨਹੀਂ ਆਂਦੀ ਭਾਈ।
ਉਹ ਕੋਈ ਨਹੀਂ ਭਾਈ, ਇੱਥੇ ਸਰਕਾਰ ਭਾਈ, ਇਹ ਛੱਡ ਦਿੰਦੇ ਫੇਰ ਪੁਲਿਸ
ਤੁਸੀਂ ਛੱਡਦੇ ਪਏ ਉਹਨੂੰ?
ਪੁਲਿਸ ਆਂਦੀ ਨਹੀਂ,
ਵਾਲੇ ਛੱਡ ਦਿੰਦੇ ਆ ਜੀ, ਪੁਲਿਸ
ਹਾਂਜੀ, ਹੈ
ਛੱਡ ਦਿੰਦੇ, ਪੁਲਿਸ ਆਂਦੀ ਨਹੀਂ।
ਵਾਲੇ ਛੱਡ ਦਿੰਦੇ ਆ,
ਪੁਲਿਸ ਵਾਲੇ ਛੱਡ ਦਿੰਦੇ ਆ?
ਛੱਡ ਦਿੰਦੇ ਹੀ।
ਹੋ ਗਿਆ ਨੂੰ
ਪੁਲਿਸ ਵਾਲੇ ਛੱਡ ਦਿੰਦੇ ਆ?
ਹਾਂ, ਡਿਵੀਜ਼ਨ ਨੰਬਰ ਪੰਜ ਲੱਗਦਾ ਇੱਥੇ ਆਪਾਂ ਨੂੰ,
ਜਾਣ ਦੇ ਭਾਈ।
ਅੱਛਾ ਜੀ।
ਇਹ ਛੱਡ ਦਿੰਦੇ ਸਾਰੇ।
ਭਾਜੀ, ਕਿੰਨੀ ਕੁ ਦੂਰ ਹੈ ਥਾਣਾ? ਥਾਣਾ ਕਿੰਨੀ ਕੁ ਦੂਰ ਹੈ ਇੱਥੋਂ?
ਥਾਣਾ ਕਿੰਨੀ ਕੁ ਦੂਰ ਆ? ਜ਼ਿੰਮੇਵਾਰ ਚੱਕਦੇ ਹੋ?
ਤੁਸੀਂ ਕਹਿੰਦੇ ਛੱਡ ਦੋ, ਤੁਸੀਂ ਨਹੀਂ ਛੱਡਣਾ ਇਹਨੂੰ।
ਤੁਸੀਂ ਚੱਕਦੇ ਹੋ? ਤੁਸੀਂ ਲਾਇਓ ਵੇ, ਤੁਸੀਂ ਲਾਇਓ, ਤੁਸੀਂ ਲਾਇਓ, ਤੁਸੀਂ ਲਾਇਓ।
ਅਸੀਂ ਕਿੱਥੇ ਲੈ ਮੈਂ ਅਸੀਂ ਕਿੱਥੇ ਲੈ ਜਾਣਾ? ਨਹੀਂ, ਰੋਲਾ ਤੁਸੀਂ ਜ਼ਿੰਮੇਵਾਰੀ ਭਾਈ ਚੱਕਦੇ, ਤੁਸੀਂ ਜ਼ਿੰਮੇਵਾਰੀ ਚੱਕਦੇ, ਨਹੀਂ ਛੱਡਣ ਇਹ, ਨਹੀਂ ਛੱਡਣ। ਲਾਈਵ ਚੱਲਦਾ ਪਿਆ। ਅੱਲਾ ਫਿਰ ਲੈ ਕੇ ਜਾਓ, ਛੱਡ ਲੈ ਕੇ ਜਾਓ, ਲੈ ਕੇ ਜਾਓ ਇਹਨੂੰ। ਕਹਿੰਦਾ ਛੱਡ ਦੋ, ਛੱਡਤਾ ਇਹਨਾਂ ਨੇ, ਫੇਰ ਫੇਰ ਛੱਡਤਾ। ਏਦਾਂ ਨਹੀਂ, ਉਹਨਾਂ ਛੱਡ ਦੇਣਾ। ਤੁਸੀਂ ਲੈ ਕੇ ਹਾਂ, ਇਹ ਤੁਸੀਂ ਲੈ ਜਾਓ, ਲੈ ਜਾਓ।
ਅਸੀਂ ਕਿਉਂ ਲੈ ਕੇ ਜਾਈਏ? ਮੈਂ ਕਿਉਂ ਲਾਵਾਂ?
ਏਦਾਂ ਨਹੀਂ ਹੋਣਾ, ਇਹ ਛੱਡ ਦੇਣਾ ਉਹਨਾਂ ਨੇ।
ਮੈਂ ਕਿਉਂ ਪਾਰਟੀ ਬਣਾ
ਹਾਂ, ਤੁਸੀਂ ਕਿਹੜੀ ਚੱਕਰ
ਓ ਯਾਰ
ਬਣਾਣੀ ਨਹੀਂ?
ਚ ਘੁੰਮਦੇ ਪਏ ਆ?
ਛੱਡੋ।
ਸਾਡਾ ਕੰਮ ਆ
ਇਹ ਛੱਡ ਦੇਣਾ ਇਹਨਾਂ ਨੇ। ਤੁਸੀਂ ਲੈ ਜਾਓ, ਲੈ ਜਾਓ, ਲੈ ਜਾਓ ਇਹਨੂੰ, ਨਾਲ ਲੈ ਜਾਓ, ਫੜਿਆ, ਲੈ ਜਾਓ, ਲੈ ਜਾਓ, ਮੇਰੀ ਜਾਨ ਲੈ ਜਾਓ, ਤੁਸੀਂ ਲੈ ਜਾਓ।
ਚੱਜ ਦਾ ਹੀ ਅਸੀਂ ਕਿਉਂ ਲੈ ਕੇ ਜਾਈਏ?
ਫੇਰ ਛੱਡ ਦੇਣਾ ਉਹਨਾਂ ਨੇ।
ਅਸੀਂ ਕਿਉਂ ਲੈ ਕੇ ਜਾਈਏ?
ਫੇਰ ਛੱਡ ਦੇਣਾ ਉਹਨਾਂ ਨੇ, ਛੱਡ ਦੇਣਾ ਉਹਨਾਂ ਨੇ।
ਅਸੀਂ ਕਿਉਂ ਲੈ ਕੇ ਜਾਈਏ?
ਫੇਰ ਹੀ ਨਹੀਂ ਲੱਗ ਦੇਣਾ ਇਹਨੂੰ, ਛੱਡ ਦੇਣਾ ਉਹਨਾਂ ਨੇ।
ਹੈਂ? ਤੇ ਫਿਰ ਤੁਹਾਨੂੰ ਕਿਹਾ ਲੈ ਕੇ ਜਾਓ?
ਤੁਸੀਂ ਚੋਰਾਂ
ਹੱਥ ਪਾਉਣ ਜਾ ਦੇਖੋ, ਤੁਸੀਂ ਦੇਖੋ ਜਾ ਕੇ।
ਇਹ ਫੜਿਆ ਕਿੱਦਾਂ ਗਿਆ? ਫੜਿਆ ਕਿੱਦਾਂ ਗਿਆ? ਮੈਂ ਕਿਹਾ ਕੈਮਰੇ ਲੱਗਿਆ ਸੀ ਕਿੱਦਾਂ?
ਨਹੀਂ ਕਿ ਨਾ ਉਹ ਅਮ, ਅੰਦਰ ਸਪਾਰਕ ਹੋਇਆ, ਅਸੀਂ ਬਾਹਰ ਦੇਖਿਆ, ਇਹ ਦੌੜ ਪਏ ਦੇਖ ਕੇ, ਉਹ ਤਾਂ ਫੜ ਲਿਆ ਅਸੀਂ।
ਅੱਛਾ ਜੀ, ਓਕੇ। ਪੁਲਿਸ ਨੂੰ ਫੋਨ ਕੀਤਾ ਗਿਆ?
ਭਾਜੀ, ਕਿੱਦਾਂ ਦੇਖਦੇ ਹੋ? ਕਿੰਨਾ ਰੋਡ ਵੀ ਹਲੇ ਚੱਲਦਾ ਵਾ, ਕੋਈ ਟਾਈਮ ਵੀ ਬਹੁਤਾ ਨਹੀਂ ਹੋਇਆ ਲੇਟ ਆਣਾ।
ਦੇਖ ਲਓ ਜੀ, ਇਹਨਾਂ ਦੀ ਹਿੰਮਤ ਹੈ,
ਕੋਈ ਡਰ ਵੀ ਨਹੀਂ ਇਹਨਾਂ ਨੂੰ ਹੈਗਾ ਨਾ।
ਕੋਈ ਡਰ ਨਹੀਂ।
ਦੱਸਿਆ ਗਿਆ ਕਿੱਥੇ ਦਾ ਰਹਿਣ ਵਾਲਾ ਹੈ? ਰਹਿਣ ਵਾਲਾ ਕਿੱਥੇ ਦਾ ਹੈ?
ਪੁੱਛੋ ਇਹਨੂੰ ਤੁਸੀਂ, ਮੈਨੂੰ ਨਹੀਂ ਪੁੱਛਦੇ, ਮੈਂ ਇਹਨੂੰ ਪੁੱਛੋ ਨਾ, ਦੱਸਦਾ ਪਿਆ ਸਭ ਕੁਝ।
ਦੱਸਦਾ ਪਿਆ।
ਹਾਂ ਤਾਂ ਪੁੱਛੋ।
ਕਿੱਥੇ ਦਾ ਰਹਿਣ ਵਾਲਾ ਭਲਵਾਨ ਜੀ?
ਘਾਹ ਮੰਡੀ ਵੀਰੇ।
ਘਾਹ ਮੰਡੀ। ਕਿੰਨੀ ਦੇਰ ਹੋ ਗਈ ਘਾਹ ਮੰਡੀ ਰਹਿੰਦੇ ਨੂੰ ਇਹਨੂੰ?
ਘਾਹ ਮੰਡੀ ਤੋਂ ਕਿਹੜੀ ਜਗ੍ਹਾ ਪੁੱਛੋ ਨਾ, ਘਾਹ ਮੰਡੀ ਕਿਹੜੀ ਜਗ੍ਹਾ?
ਯਾਰ ਖੁੱਲ ਜਾਓ ਮਾੜਾ ਯਾਰ, ਖੁੱਲ ਜਾਓ, ਖੁੱਲ ਜਾਓ। ਕਿਹੜੀ ਜਗ੍ਹਾ ਰਹਿੰਦੇ ਹੋ?
ਚਾਰ ਸਾਲ
ਘਾਹ ਮੰਡੀ ਕਿਹੜੀ ਜਗ੍ਹਾ ਤੇ ਹੈ?
ਯਾਰ ਖੁੱਲ ਜਾਓ ਮਾੜਾ ਮਾੜਾ, ਕੀ ਕਰਦੇ ਬਾਰ ਬਾਰ?
ਘਾਹ ਮੰਡੀ ਵੀਰੇ,
ਘਾਹ ਮੰਡੀ ਕਿਹੜੀ ਜਗ੍ਹਾ ਹੈ?
ਕੋਲੇ ਵਾਲੇ ਟਾਲ।
ਕਿੰਨੀ ਦੇਰ ਹੋ ਗਈ ਕਿ ਚੋਰੀਆਂ ਕਰਦੇ ਨੂੰ? ਹੈ ਪਹਿਲੀ ਚੋਰੀ ਤੇ ਫੜੇ ਗਏ?
ਪਹਿਲੀ ਵਾਰ, ਪਹਿਲੀ ਵਾਰ। ਹਾਂਜੀ।
ਕਿ ਚੋਰੀ ਦਾ ਕਾਰਨ ਕੀ ਸੀ?
ਕਿੰਨਾ ਚਿਰ ਹੋ ਗਿਆ ਨਸ਼ਾ ਕਰਦੇ?
ਕਾਰਨ ਕਿਉਂ ਚੋਰੀ ਕੀਤੀ ਗਈ ਹੈ?
ਨਸ਼ੇ ਦਾ, ਨਸ਼ੇ ਦਾ,
ਹੈ ਨਸ਼ੇ ਕਰਕੇ? ਕਾਹਦਾ ਨਸ਼ਾ ਕਰਦੇ ਤੁਸੀਂ?
ਚਿੱਟੇ ਦਾ, ਚਿੱਟੇ
ਹੈ
ਕਾਹਦਾ ਨਸ਼ਾ ਕਰਦੇ?
ਦਾ।
ਚਿੱਟੇ ਦਾ ਨਸ਼ਾ ਕਰਦੇ? ਚਿੱਟਾ ਕਿੱਥੋਂ ਲੈਂਦੇ ਹੋ?
ਭੈਣਾਂ ਭਰਜਾਈਆਂ ਤੋਂ, ਭਰਜਾਈਆਂ।
ਕਿਹੜੀ ਜਗ੍ਹਾ ਤੋਂ?
ਹਾਂ, ਤੁਸੀਂ ਲੈ ਜਾਓ, ਤੁਸੀਂ ਲੈ ਜਾਓ, ਤੁਸੀਂ ਲੈ ਜਾਓ।
ਅਸੀਂ ਕਿਉਂ ਲੈ ਕੇ ਜਾਈਏ? ਮੈਂ ਕਿਉਂ ਲਾਵਾਂ?
ਨਹੀਂ ਹੋਣਾ ਇਹ।
ਮੈਂ ਕਿਉਂ ਪਾਰਟੀ ਬਣਾ
ਹਾਂ, ਤੁਸੀਂ ਕਿਹੜੀ ਚੱਕਰ ਚ ਘੁੰਮਦੇ ਪਏ ਆ?
ਬਣਾਣੀ ਨਹੀਂ? ਸਾਡਾ ਕੰਮ ਆ
ਇਹ ਛੱਡ ਦੇਣਾ ਇਹਨਾਂ ਨੇ। ਤੁਸੀਂ ਲੈ ਜਾਓ, ਲੈ ਜਾਓ, ਲੈ ਜਾਓ ਇਹਨੂੰ ਨਾਲ ਲੈ ਜਾਓ, ਫੜਿਆ, ਲੈ ਜਾਓ, ਲੈ ਜਾਓ, ਮੇਰੀ ਜਾਨ ਲੈ ਜਾਓ, ਤੁਸੀਂ ਲੈ ਜਾਓ।
ਤੇ ਚੱਜ ਦਾ ਹੀ ਕਰਨ ਦੇ ਹੈਂ। ਅਸੀਂ ਕਿਉਂ ਲੈ ਕੇ ਜਾਈਏ?
ਫੇਰ ਛੱਡ ਦੇਣਾ ਉਹਨਾਂ ਨੇ, ਫੇਰ ਛੱਡ ਦੇਣਾ ਉਹਨਾਂ ਨੇ, ਛੱਡ ਦੇਣਾ ਉਹਨਾਂ ਨੇ।
ਅਸੀਂ ਕਿਉਂ ਲੈ ਕੇ ਜਾਈਏ? ਅਸੀਂ ਕਿਉਂ ਲੈ ਕੇ ਜਾਈਏ?
ਫੇਰ ਹੀ ਨਹੀਂ ਲੱਗ ਦੇਣਾ ਇਹਨੂੰ, ਛੱਡ ਦੇਣਾ ਉਹਨਾਂ ਨੇ।
ਹੈਂ? ਤੇ ਫਿਰ ਤੁਹਾਨੂੰ ਕਿਹਾ ਲੈ ਕੇ ਜਾਓ?
ਤੁਸੀਂ ਚੋਰਾਂ ਦੇ ਪੱਖ ਵਿੱਚ ਆ ਗਏ?
ਤੁਸੀਂ ਪੱਖ ਚ ਆ ਰਹੇ ਚੋਰਾਂ ਦੇ।
ਇਹ ਚੋਰਾਂ ਦੇ ਪੱਖ ਵਿੱਚ ਆਏ ਤੁਸੀਂ? ਤੁਸੀਂ ਦੇਖ ਸਕਦੇ ਹੋ ਪਬਲਿਕ ਪੱਖ ਵਿੱਚ ਆ ਚੁੱਕੀ ਚੋਰਾਂ ਦੇ। ਤੁਸੀਂ ਦੇਖ ਸਕਦੇ ਹੋ ਪਬਲਿਕ ਪੱਖ ਵਿੱਚ ਆ ਚੁੱਕੀ ਚੋਰਾਂ ਦੇ।
ਤੂੰ ਕਿਹੜੀ ਕਿੱਦਾਂ ਕਰੀ ਜਾਂਦਾ ਪਿਆ? ਦੋ ਮਿੰਟ ਰੁਕ ਜਾ, ਰੁਕ ਜਾ, ਹਮੇਸ਼ਾ ਦਾ ਗੱਲ ਕਰਦਾ ਲੋਕਾਂ ਨਾਲ ਹੀ।
ਤੁਸੀਂ ਦੇਖ ਸਕਦੇ ਹੋ ਪਬਲਿਕ ਚੋਰਾਂ ਦੇ ਪੱਖ ਵਿੱਚ ਆ ਚੁੱਕੀ ਹੈ ਇਸ ਟਾਈਮ। ਇੱਕ ਚੋਰ ਫੜਿਆ, ਇੱਕ ਚੋਰ ਦੇ ਪੱਖ ਵਿੱਚ ਆ ਚੁੱਕੀ ਪਬਲਿਕ।
ਯਾਰ ਆਓ, ਠਹਿਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੇ ਹਾਲਾਤ ਦੇਖ ਸਕਦੇ ਹੋ।
ਵੀ ਵੱਡਾ ਹੰਗਾਮਾ ਚੋਰ ਫੜਨ ਤੇ।
ਕਿੱਦਾਂ ਛੱਡਦੇ ਪਏ ਹੋ ਇਹਨੂੰ?
ਛੱਡ ਦਿੰਦੇ ਫੇ ਪੁਲਿਸ ਵਾਲੇ, ਛੱਡ ਦਿੰਦੇ ਆ ਜੀ, ਪੁਲਿਸ ਵਾਲੇ ਛੱਡ ਦਿੰਦੇ ਆ,
ਹਾਂਜੀ, ਹੈ ਪੁਲਿਸ ਵਾਲੇ ਛੱਡ ਦਿੰਦੇ ਆ?
ਛੱਡ ਦਿੰਦੇ ਜੀ।
ਪੁਲਿਸ ਵਾਲੇ ਛੱਡ ਦਿੰਦੇ ਆ।
ਡਿਵੀਜ਼ਨ ਨੰਬਰ ਪੰਜ ਲੱਗਦਾ ਇੱਥੇ ਆਪਾਂ ਨੂੰ, ਇਹ ਛੱਡ ਦਿੰਦੇ ਸਾਰੇ।
ਅੱਛਾ ਜੀ।
ਭਾਜੀ, ਕਿੰਨੀ ਕੁ ਦੂਰ ਹੈ ਥਾਣਾ? ਥਾਣਾ ਕਿੰਨੀ ਕੁ ਦੂਰ ਹੈ ਇੱਥੋਂ?
ਥਾਣਾ ਕਿੰਨੀ ਕੁ ਦੂਰ ਆ?
ਤੁਸੀਂ ਕਹਿੰਦੇ ਛੱਡ ਦੋ, ਤੁਸੀਂ ਨਹੀਂ ਛੱਡਣਾ, ਛੱਡ ਦੋ।
ਓ ਹੈਲੋ, ਓ ਹੈਲੋ, ਹੈਲੋ, ਹੈਲੋ,
ਮੈਂ ਅਸੀਂ ਕਿੱਥੇ ਲੈ ਰੋਲਾ ਤੁਸੀਂ ਜ਼ਿੰਮੇਵਾਰੀ ਭਾਈ ਚੱਕਦੇ, ਤੁਸੀਂ ਜ਼ਿੰਮੇਵਾਰੀ ਚੱਕਦੇ, ਨਹੀਂ ਛੱਡਣ ਇਹ, ਨਹੀਂ ਛੱਡਣ। ਲਾਈਵ ਚੱਲਦਾ ਪਿਆ। ਅੱਲਾ ਫਿਰ ਲੈ ਕੇ ਜਾਓ, ਛੱਡ ਲੈ ਕੇ ਜਾਓ, ਲੈ ਕੇ ਜਾਓ ਇਹਨੂੰ, ਕਹਿੰਦਾ ਛੱਡ ਦੋ। ਛੱਡਤਾ ਇਹਨਾਂ ਨੇ, ਫੇਰ ਫੇਰ ਛੱਡਤਾ। ਏਦਾਂ ਨਹੀਂ, ਉਹਨਾਂ ਛੱਡ ਦੇਣਾ। ਤੁਸੀਂ ਲੈ ਕੇ
ਉਹੀ ਉਹੀ ਮੈਂ ਕਰਨ ਲੱਗਾ ਮੀਡੀਆ ਨਾਲ ਗੱਲ। ਉਹ ਮੈਂ ਕਰਨ
ਬਸ ਵੀਰੇ, ਬਸ ਸ਼ਾਂਤ ਹੋ ਜਾ।
ਸ਼ਾਂਤ ਹੋਇਆ, ਸ਼ਾਂਤ। ਕੋਈ ਨਾ, ਮੀਡੀਆ ਨਾਲ ਗੱਲ ਕਰਨ ਲੱਗਾ, ਕਰਨ ਲੱਗਾ ਮੈਂ ਗੱਲ।
ਮੁੜ ਕੇ ਚੋਰ ਫੜਿਆ ਜੀ।
ਓਏ ਕੋਨੇ ਖੰਨਾ ਨੇ।
ਪੁਲਿਸ ਆ ਗਈ ਆ। ਉਹ ਪੁਲਿਸ।
ਯਾਰ, ਪੁੱਛਦੇ ਪਏ।
ਇਸ ਲੜਕੇ ਨੂੰ ਫੜਿਆ ਤੇ ਤੁਹਾਨੂੰ ਦੱਸਦੀ ਕਿ ਜਦੋਂ ਲੜਕੇ ਦੇ ਨਾਲ ਗੱਲਬਾਤ ਕੀਤੀ ਗਈ ਤੇ ਲੜਕੇ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਦੋ ਜਣੇ ਸੀਗੇ,
ਕਿਹਾ ਜਾ ਰਿਹਾ ਕਿ ਜਿਹੜਾ ਦੋ ਜਾਣੇ ਸੀ ਜਿਹੜੀ AC ਜਿਹੜਾ ਬਾਹਰੋਂ
ਇਹ ਜਿਹੜਾ ਇੱਕ ਲੜਕਾ ਮੌਕੇ ਦਾ।